ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਕਿਸੇ ਸਾਧੂ ਨੇ ਬੰਦਗੀ ਕੀਤੀ ਤੇ ਰੱਬ ਨੂੰ ਖੁਸ਼ ਕਰ ਲਿਆ। ਤੇ ਰੱਬ ਜਦੋਂ ਪ੍ਰਗਟ ਹੋਇਆ ਤੇ ਰੱਬ ਕਹਿੰਦਾ ਵੀ ਪੁੱਤ ਮੰਗ ਕੁਛ ਮੰਗਣਾ, ਤੇ ਮੈਂ ਤੇਰੀ ਭਗਤੀ ਤੇ ਬਹੁਤ ਪ੍ਰਸੰਨ ਹੋਇਆ। ਤੇ ਸਾਧੂ ਕਹਿੰਦਾ ਜੀ ਵੀ ਮੰਗਣਾ ਤਾਂ ਚਲੋ ਕੀ ਆ, ਵੀ ਤੁਸੀਂ ਮੇਰਾ ਹਿਸਾਬ ਕਿਤਾਬ ਕਰ ਦਿਓ। ਤੇ ਰੱਬ ਕਹਿੰਦਾ ਕਿਹੜਾ ਹਿਸਾਬ ਕਿਤਾਬ? ਕਹਿੰਦੇ ਮੈਂ 40 ਸਾਲ ਬੰਦਗੀ ਕੀਤੀ ਤੇ ਤੁਸੀਂ ਖੁਸ਼ ਹੋ ਕੇ ਪ੍ਰਗਟ ਹੋ ਗਏ, ਤੇ ਮੇਰਾ ਇਹਨਾਂ 40 ਸਾਲਾਂ ਦਾ ਹਿਸਾਬ ਕਿਤਾਬ ਕਰੋ। ਰੱਬ ਕਹਿੰਦਾ ਵੀ ਤੂੰ ਉੱਦਾਂ ਜੋ ਮੰਗਣਾ ਮੰਗ ਲੈ, ਵੀ ਤੂੰ ਇਹ ਹਿਸਾਬ ਕਿਤਾਬ ਵਾਲੇ ਚੱਕਰ 'ਚ ਨਾ ਪੈ। ਉਹ ਕਹਿੰਦਾ ਨਹੀਂ ਜੀ ਨਹੀਂ, ਐਸੀ ਕੋਈ ਗੱਲ ਨਹੀਂ ਹੈ। ਰੱਬ ਕਹਿੰਦਾ ਨਾ ਨਾ ਛੱਡ, ਤੂੰ ਬੰਦਗੀ ਕੀਤੀ ਹੈ, ਤੇਰੀ ਬਹੁਤ ਬੰਦਗੀ ਹੈ, ਤੇ ਤੂੰ ਹਿਸਾਬ ਕਿਤਾਬ ਦੇ ਚੱਕਰਾਂ ਨੂੰ ਛੱਡ ਦੇ, ਤੇ ਤੂੰ ਜੋ ਚਾਹੁੰਦਾ ਹੈ, ਜੋ ਤੇਰੀ ਕੋਈ ਡਿਮਾਂਡ ਹੈ, ਜੋ ਤੂੰ ਮੰਗਣਾ ਚਾਹੁੰਦਾ ਮੰਗ ਲੈ। ਕਹਿੰਦਾ ਨਹੀਂ ਮਹਾਰਾਜ, ਮੈਂ ਤਾਂ ਹਿਸਾਬ ਕਿਤਾਬ ਹੀ ਕਰਨਾ। ਕਹਿੰਦਾ ਰੱਬ ਕਹਿੰਦਾ ਦੇਖ ਲੈ, ਐਵੇਂ ਨਹੀਂ ਕਰੀਦਾ ਹੁੰਦਾ। ਕਹਿੰਦਾ ਨਹੀਂ ਜੀ ਨਹੀਂ, ਹਿਸਾਬ ਕਿਤਾਬ ਕਰਨਾ। ਤੇ ਰੱਬ ਕਹਿੰਦਾ ਚੰਗਾ ਫਿਰ, ਵੈਸੇ ਮੈਂ ਤੈਨੂੰ ਹਜੇ ਕਹਿਣਾ ਵੀ ਨਾ ਇਸ ਚੱਕਰ ਵਿੱਚ ਪੈ। ਕਹਿੰਦਾ ਨਹੀਂ ਜੀ ਨਹੀਂ, 40 ਸਾਲ ਬੰਦਗੀ ਕੀਤੀ, ਦਿਨ ਰਾਤ ਕੀਤੀ ਤੇ ਮੀਂਹ ਹਨੇਰੀ ਝੱਖੜ। ਰੱਬ ਕਹਿੰਦਾ ਹਾਂ, ਤਾਂ ਹੀ ਤਾਂ ਮੈਂ ਪ੍ਰਗਟ ਹੋਇਆ ਨਾ ਤੇਰੇ ਕੋਲ, ਤਾਂ ਹੀ ਤਾਂ ਮੈਂ ਤੈਨੂੰ ਤੇਰੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਕਰਨ ਆਇਆ, ਮੰਗ ਕੀ ਮੰਗਣਾ? ਕਹਿੰਦਾ ਨਹੀਂ ਜੀ, ਤੇ ਮੈਨੂੰ ਦੱਸੋ ਫਿਰ ਤੁਸੀਂ ਮੇਰਾ ਹਿਸਾਬ ਕਿਤਾਬ ਕਰੋ। ਰੱਬ ਕਹਿੰਦਾ ਫਿਰ ਚੰਗਾ, 40 ਸਾਲ ਦਾ ਬੰਦਗੀ ਕੀਤੀ ਮੀਂਹ ਹਨੇਰੀ ਝੱਖੜ ਦੇ ਵਿੱਚ, ਤੂੰ ਬਿਨ ਨਾਗੇ ਕੀਤੀ, ਤੇ ਜਿਹੜੇ ਪੱਥਰ ਦੇ ਉੱਤੇ ਤੂੰ ਕੱਪੜਾ ਵਿਛਾ ਕੇ ਬੈਠਦਾ ਰਿਹਾ, ਉਸ ਪੱਥਰ ਦੇ ਵਿੱਚ ਵੀ ਜਾਨ ਹੈ। ਤੇ ਹੁਣ 40 ਸਾਲ ਤੂੰ ਪੱਥਰ ਬਣੇਗਾ ਤੇ ਇਹ ਤੇਰੇ ਉੱਤੇ ਬੈਠ ਕੇ ਬੰਦਗੀ ਕਰੇਗਾ। 40 ਸਾਲਾਂ ਬਾਅਦ ਤੇਰਾ ਹਿਸਾਬ ਕਿਤਾਬ ਕਰਾਂਗੇ। ਸੋ ਇਸੇ ਕਰਕੇ ਗੁਰਬਾਣੀ ਦਾ ਫਰਮਾਨ ਹੈ, ਲੇਖੈ ਕਿਤੇ ਨਾ ਛੁੱਟਈ, ਖਿਣ ਖਿਣ ਭੂਲਣਹਾਰ। ਅਰਦਾਸ ਇਹ ਕਰੀਏ ਕਿ ਨਾਨਕ ਬਖਸ਼ਣਹਾਰ ਬਖਸ਼ ਲੈ, ਕਿ ਸੱਚੇ ਪਾਤਸ਼ਾਹ ਸਾਨੂੰ ਬਖਸ਼ ਲੈ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਹੀ। ਸੋ ਇਸੇ ਕਰਕੇ ਸਤਿਗੁਰ ਦੇ ਪਿਆਰ ਵਿੱਚ ਰਹੀਏ ਤੇ ਕਦੇ ਹਿਸਾਬ ਕਿਤਾਬ ਦੇ ਵਿੱਚ ਨਾ ਪਈਏ, ਪ੍ਰੇਮ ਦੇ ਵਿੱਚ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।